ਦੇਸ਼ ਸੇਵਕ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਜਗਤਾਰ ਸਿੰਘ ਜੱਬੋਵਾਲ ਦੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਸਾਥੀਓ, ਗੱਲ ਕਰਾਂਗੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਧਰਤੀ ਦੇ ਉੱਪਰ ਵਸਿਆ ਹੋਇਆ ਨਵਾਂ ਸ਼ਹਿਰ। ਜੇ ਨਵਾਂ ਸ਼ਹਿਰ ਦੀ ਗੱਲ ਕੀਤੀ ਜਾਵੇ, ਆਰ ਕੇ ਆਰੀਆ ਕਾਲਜ ਦੇ ਅੰਦਰ ਬਹੁਤ ਵੱਡਾ ਜਿਹੜਾ ਹੈਗਾ ਹੈ ਇੱਥੇ ਅੱਜ ਅ, ਜਿਹੜਾ ਫੁੱਟਬਾਲ ਦਾ ਮੈਚ ਜਿਹੜਾ ਹੈਗਾ ਵਿਸ਼ੇਸ਼ ਤੌਰ ਤੇ ਪੰਜਾਬ ਪੁਲਿਸ ਨਵਾਂ ਸ਼ਹਿਰ ਦੇ ਵੱਲੋਂ ਅ, ਕਰਵਾਇਆ ਜਾ ਰਿਹਾ। ਐਸਐਸਪੀ ਸਾਹਿਬਾਨ ਮਾਨਯੋਗ ਡਾਕਟਰ ਮਹਿਤਾਬ ਸਿੰਘ ਅ, ਜੀ ਦੀ ਰਹਿਨੁਮਾਈ ਦੇ ਥੱਲੇ ਵੱਡਾ ਜਿਹੜਾ ਹੈਗਾ ਹੈ ਫੁੱਟਬਾਲ ਦਾ ਇੱਥੇ ਵੱਡਾ ਅ, ਮੈਚ ਕਰਵਾਇਆ ਜਾ ਰਿਹਾ। ਪੰਜਾਬ ਪੁਲਿਸ ਦੇ ਵੱਲੋਂ ਨੌਜਵਾਨਾਂ ਦੀ ਜਵਾਨੀ ਨੂੰ ਬਚਾਉਣ ਦੇ ਲਈ ਵੱਡੇ ਉਪਰਾਲੇ ਸਮੇਂ-ਸਮੇਂ ਤੇ ਇਹ ਕੀਤੇ ਜਾ ਰਹੇ ਨੇ। ਬਹੁਤ ਵੱਡਾ ਉਪਰਾਲਾ ਨੌਜਵਾਨਾਂ ਦੀ ਜਵਾਨੀ ਨੂੰ ਬਚਾਉਣ ਦੇ ਲਈ, ਤੜਕਸਾਰ ਫੁੱਟਬਾਲ ਅ, ਉਹਨਾਂ ਨੂੰ ਖਿਡਾਉਣ ਦੇ ਲਈ, ਫੁੱਟਬਾਲ ਦੇ ਵੱਲ ਲਗਾਉਣ ਦੇ ਲਈ ਵੱਡਾ ਮੈਚ ਜਿਹੜਾ ਹੈਗਾ ਪੰਜਾਬ ਪੁਲਿਸ ਨਵਾਂ ਸ਼ਹਿਰ ਦੇ ਵੱਲੋਂ ਕਰਵਾਇਆ ਜਾ ਰਿਹਾ। ਸਿੱਧੀਆਂ ਤਸਵੀਰਾਂ, ਸਿੱਧੀਆਂ ਮੁਲਾਕਾਤਾਂ ਆਪ ਜੀ ਦੇ ਨਾਲ ਸਾਂਝੀਆਂ ਅ, ਕਰਵਾਵਾਂਗੇ। ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਅੱਜ ਫੁੱਟਬਾਲ ਦਾ ਮੈਚ ਆਰ ਕੇ ਆਰੀਆ ਦੁਆਬਾ ਕਾਲਜ ਦੀ ਜੇ ਗੱਲ ਕੀਤੀ ਜਾਵੇ, ਕਾਲਜ ਦੇ ਵਿੱਚ ਹੋ ਰਿਹਾ ਹੈਗਾ। ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਪਲੇਅਰ ਜਿਹੜੇ ਹੈਗੇ ਆ ਉਹ ਆਪਣੇ ਯੂਨੀਫਾਰਮ ਦੇ ਵਿੱਚ ਨਜ਼ਰ ਆ ਰਹੇ ਨੇ। ਚੰਦ ਮਿੰਟਾਂ ਦੇ ਅੰਦਰ ਬਹੁਤ ਹੀ ਜਲਦੀ ਜਿਹੜਾ ਹੈਗਾ ਆ ਇੱਥੇ ਫੁੱਟਬਾਲ ਦਾ ਮੈਚ ਜਿਹੜਾ ਹੈਗਾ ਕਰਵਾਇਆ ਜਾ ਰਿਹਾ। ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਦੀ ਜਵਾਨੀ ਨੂੰ ਬਚਾਉਣ ਦੇ ਲਈ, ਭਾਵ ਨੌਜਵਾਨਾਂ ਨੂੰ ਸਹੀ ਪਾਸੇ ਲਾਉਣ ਦੇ ਲਈ ਵੱਡੇ ਉਪਰਾਲੇ ਜਿਹੜੇ ਹੈਗੇ ਆ ਉਹ ਸਮੇਂ-ਸਮੇਂ ਤੇ ਇਹ ਕੀਤੇ ਜਾਂਦੇ ਨੇ। ਪਰ ਅੱਜ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੜਾ ਸ਼ਾਨਦਾਰ ਜਿਹੜਾ ਹੈਗਾ ਆ ਫੁੱਟਬਾਲ ਦਾ ਮੈਚ ਅ, ਇੱਥੇ ਕਰਵਾਇਆ ਜਾ ਰਿਹਾ। ਇਹਦੀ ਵਿਸਲ ਜਿਹੜੀ ਹੈਗੀ ਆ ਉਹ ਵੱਜ ਚੁੱਕੀ। ਵਿਸਲ ਇਸ਼ਾਰਾ ਕਰਦੀ ਹੈ ਪਲੇਅਰਾਂ ਨੂੰ ਇਕੱਠੇ ਕਰਨ ਦਾ, ਪਲੇਅਰਾਂ ਨੂੰ ਵਾਰਮ ਅਪ ਹੋਣ ਦੀਆਂ ਵੱਡੀਆਂ ਤਿਆਰੀਆਂ ਜਿਹੜੀਆਂ ਹੈਗੀਆਂ ਉਹ ਕੀਤੀਆਂ ਜਾ ਰਹੀਆਂ। ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਪਲੇਅਰ ਬਿਲਕੁਲ ਤਿਆਰ। ਜੇ ਫੁੱਟਬਾਲ ਦੀ ਗੱਲ ਕੀਤੀ ਜਾਵੇ, ਫੁੱਟਬਾਲ ਦਾ ਮੈਚ ਜਿਹੜਾ ਹੈਗਾ ਆ ਵਿਸ਼ੇਸ਼ ਤੌਰ ਤੇ ਹੋ ਰਿਹਾ। ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਇਹ ਵਰਦੀਆਂ ਤੋਂ ਹੀ ਪਤਾ ਲੱਗਦਾ ਜਿਹੜਾ ਮੈਚ ਬਹੁਤ ਫਸਮਾ ਤੇ ਬਹੁਤ ਜ਼ਬਰਦਸਤ ਹੋਵੇਗਾ। ਜੇ ਫੁੱਟਬਾਲ ਦੀ ਗੱਲ ਕੀਤੀ ਜਾਵੇ, ਫੁੱਟਬਾਲ ਨੂੰ ਮੁੱਖ ਰੱਖਦਿਆਂ ਹੋਇਆਂ ਸਭ ਤੋਂ ਵੱਡੀ ਗੱਲ ਕਿ ਪੰਜਾਬ ਪੁਲਿਸ ਵੱਡੇ ਉਪਰਾਲੇ ਕਰਨ ਲੱਗੀ ਹੈਗੀ। ਪੰਜਾਬ ਪੁਲਿਸ ਦੀ ਰਹਿਨੁਮਾਈ ਦੇ ਥੱਲੇ ਨੌਜਵਾਨਾਂ ਨੂੰ ਸਹੀ ਪਾਸੇ ਲਾਉਣ ਦੇ ਲਈ ਵੱਡਾ ਉਪਰਾਲਾ ਕੀਤਾ ਜਾ ਰਿਹਾ। ਨੌਜਵਾਨ ਹੀ ਇਸ ਦੇਸ਼ ਦਾ ਭਵਿੱਖ ਨੇ, ਨੌਜਵਾਨਾਂ ਨੇ ਹੀ ਇਸ ਦੇਸ਼ ਨੂੰ ਅੱਗੇ ਲੈ ਕੇ ਜਾਣਾ। ਜੇ ਨੌਜਵਾਨਾਂ ਦੀ ਜੜ੍ਹ ਜਿਹੜੀ ਹੈਗੀ ਹੈ ਮਜ਼ਬੂਤ ਹੋਵੇਗੀ, ਨੌਜਵਾਨਾਂ ਦੀ ਇਸ ਅ, ਪੀੜ੍ਹੀ ਨੂੰ ਮਜ਼ਬੂਤ ਕਰਨ ਦੇ ਲਈ ਸਭ ਤੋਂ ਜ਼ਰੂਰੀ ਨੇ ਖੇਡਾਂ। ਖੇਡਾਂ ਅ, ਜਿਹੜੇ ਖੇਡ ਜਗਤ ਨਾਲ ਜੁੜੇ ਨੇ ਉਹ ਪਰਿਵਾਰ ਹਮੇਸ਼ਾ ਹੀ ਖੁਸ਼ਹਾਲ ਰਹਿੰਦੇ ਨੇ। ਨਸ਼ਾ ਤਾਂ ਉਹਨਾਂ ਦੇ ਲਾਗੇ ਕਦੇ ਵੀ ਨਹੀਂ ਆਉਂਦਾ। ਨੌਜਵਾਨਾਂ ਨੂੰ ਬਚਾਉਣ ਦੇ ਲਈ ਵੱਡੇ ਉਪਰਾਲੇ ਸਮੇਂ-ਸਮੇਂ ਤੇ ਪੰਜਾਬ ਪੁਲਿਸ ਦੇ ਵੱਲੋਂ ਅ, ਕੀਤੇ ਜਾ ਰਹੇ ਨੇ। ਸਾਡਾ ਸਾਰਿਆਂ ਦਾ ਫਰਜ਼ ਵੀ ਬਣਦਾ ਹੈਗਾ ਕਿ ਨੌਜਵਾਨਾਂ ਨੂੰ ਬਚਾਈਏ। ਆਓ ਰਲ ਮਿਲ ਕੇ ਇਹਨਾਂ ਖੇਡਾਂ ਨੂੰ ਅਪਣਾਈਏ ਤੇ ਹਰ ਨਸ਼ੇ ਨੂੰ ਦੂਰ ਲੈ ਕੇ ਜਾਣ ਦੇ ਲਈ ਵੱਡੇ ਉਪਰਾਲੇ ਖੇਡਾਂ ਦੇ ਦੁਆਰਾ ਕੀਤੇ ਜਾ ਸਕਦੇ ਹਨ। ਆਰ ਕੇ ਆਰੀਆ ਕਾਲਜ ਦੇ ਮੈਚ ਦੀ ਸ਼ੁਰੂਆਤ ਕਰਨ ਦੇ ਲਈ ਮਾਨਯੋਗ ਐਸਐਸਪੀ ਆਈਪੀਐਸ ਅਫਸਰ ਡਾਕਟਰ ਮਹਿਤਾਬ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚ ਗਏ ਹਨ। ਬਹੁਤ ਜਲਦੀ ਮੈਚ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਡੀਐਸਪੀ ਮਾਧਵੀ ਸ਼ਰਮਾ ਸਹਿਬਾਨ, ਐਸਪੀ ਸਹਿਬਾਨ ਵਿਸ਼ੇਸ਼ ਤੌਰ ਤੇ ਆ ਰਹੇ ਨੇ। ਨਵਾਂ ਸ਼ਹਿਰ ਦੀਆਂ ਤਸਵੀਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਪਏ ਹਾਂ। ਡੀਐਸਪੀ ਮਾਧਵੀ ਸ਼ਰਮਾ ਜੀ, ਉਹਨਾਂ ਦੇ ਨਾਲ ਨਾਲ ਸਾਡੇ ਬਹੁਤ ਹੀ ਸੀਨੀਅਰ, ਬਹੁਤ ਹੀ ਸਤਿਕਾਰਯੋਗ ਐਸਐਸਪੀ ਸਹਿਬਾਨ ਡਾਕਟਰ ਮਹਿਤਾਬ ਸਿੰਘ ਜੀ ਪਲੇਅਰਾਂ ਦੇ ਨਾਲ ਮੁਲਾਕਾਤ ਸਾਂਝੀ ਕਰਦੇ ਹੋਏ ਵੀ ਸੋਹਣ ਲਾਲ ਸੋਨੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਐਸਐਸਪੀ ਡਾਕਟਰ ਮਹਿਤਾਬ ਸਿੰਘ ਜੀ ਪਲੇਅਰਾਂ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ।
ਜਿਹੜੀ ਮਾਣਯੋਗ ਡੀਜੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਐਸਬੀਐਸ ਨਗਰ ਨੇ ਮੁਹਿੰਮ ਚਲਾਈ ਹੈ, ਉਸੇ ਲੜੀ ਦੇ ਵਿੱਚ ਅਸੀਂ ਇਹ ਇੱਕ ਫੁੱਟਬਾਲ ਮੈਚ ਕਰਵਾਉਣ ਜਾ ਰਹੇ ਹਾਂ। ਜਿੱਦਾਂ ਕਿ ਤੁਹਾਨੂੰ ਪਤਾ ਕਿ ਅਸੀਂ ਪਹਿਲਾਂ ਵੀ ਲੋਕਾਂ ਨੂੰ ਅਵੇਅਰਨੈਸ ਵਾਸਤੇ, ਜਾਗਰੂਕਤਾ ਵਾਸਤੇ ਪਹਿਲਾਂ ਵੀ ਕ੍ਰਿਕਟ ਮੈਚ ਕਰਵਾਇਆ ਹੈਗਾ ਅਤੇ ਹੋਰ ਵੀ ਮੈਚਸ ਜਿਹੜੇ ਸਾਡੇ ਹੁੰਦੇ ਰਹਿੰਦੇ ਨੇ। ਉਹਦੇ ਵਿੱਚ ਅਸੀਂ ਲੋਕਾਂ ਨੂੰ ਅਵੇਅਰਨੈਸ ਫੈਲਾਉਣ ਲਈ ਇਹ ਜਿਹੜਾ ਮੈਚ ਅੱਜ ਕਰਵਾਇਆ, ਅਤੇ ਮੈਂ ਤੁਹਾਡੇ ਰਾਹੀਂ ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜਾ ਨਸ਼ਿਆਂ ਦੇ ਦਲਦਲ 'ਚੋਂ ਦੂਰ ਨਿਕਲੋ ਅਤੇ ਖੇਡਾਂ ਵੱਲ ਜੁੜੋ, ਇਹੀ ਕਹਿਣਾ ਚਾਹੁੰਦਾ।
ਨੌਜਵਾਨਾਂ ਦੀ ਜਵਾਨੀ ਨੂੰ ਬਚਾਉਣ ਦੇ ਲਈ ਹੋਰ ਕਿਹੜੇ ਵੱਡੇ ਉਪਰਾਲੇ ਕੀਤੇ ਜਾ ਰਹੇ? ਸਭ ਤੋਂ ਵੱਡਾ ਉਪਰਾਲਾ ਤਾਂ ਖੇਡਾਂ ਆ। ਜਿਹੜੇ ਬੱਚੇ ਖੇਡਾਂ ਦੇ ਨਾਲ ਜੁੜ ਗਏ, ਭਾਵ ਜਿਹੜਾ ਗਰਾਊਂਡ ਨਾਲ ਵਿਅਕਤੀ ਜੁੜ ਗਿਆ, ਉਹ ਤਾਂ ਨਸ਼ੇ ਦੇ ਨਜ਼ਦੀਕ ਨਹੀਂ ਜਾਵੇਗਾ। ਥਾਣਿਆਂ ਦੇ ਥਰੂ ਪਿੰਡਾਂ ਦੇ ਪੰਚਾਇਤਾਂ ਨੂੰ ਵੀ ਮੈਸੇਜ ਦਿੱਤੇ ਜਾਣਗੇ।
ਆ ਦੇਖੋ ਜੀ, ਇਹਦੇ ਵਿੱਚ ਜਿਹੜੀ ਸਾਡੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ, ਅਸੀਂ ਬਹੁਤ ਸਾਰੇ ਇਨੀਸ਼ੀਏਟਿਵ ਲਏ ਹੈ। ਪਹਿਲਾ ਜਿਹੜਾ ਪਾਰਟ ਹੈ ਉਹ ਇਨਫੋਰਸਮੈਂਟ ਦਾ ਹੈਗਾ। ਇਹਦੇ ਵਿੱਚ ਅਸੀਂ ਕਰੀਬ ਇੱਕ ਸੌ ਅਠਾਰਾਂ ਦੇ ਕਰੀਬ ਜਿਹੜੇ ਪਰਚੇ ਦਰਜ ਕਰ ਚੁੱਕੇ ਹਾਂ, ਜਿਹੜੇ ਡਰੱਗ ਪੈਡਲਿੰਗ ਕਰਦੇ ਹੈ ਉਹਨਾਂ ਨੂੰ ਫੜ ਕੇ ਅਸੀਂ ਅੰਦਰ ਦੇ ਚੁੱਕੇ ਹਾਂ। ਉਸ ਤੋਂ ਇਲਾਵਾ ਅਸੀਂ ਪੂਰੇ ਪਿੰਡਾਂ ਦੇ ਵਿੱਚ, ਜਿੰਨੇ ਆਪਣੇ ਨਵਾਂ ਸ਼ਹਿਰ ਦੇ ਪਿੰਡ ਹੈਗੇ ਆ, ਉਹਨਾਂ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਕ੍ਰੀਏਟ ਕੀਤੀਆਂ ਹੈਗੀਆਂ, ਅਤੇ ਇਹਨਾਂ ਜਿਹੜੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਐਸ ਐਚ ਓ ਸਾਹਿਬਾਨ ਹੈ ਉਹ ਪਿੰਡਾਂ ਦੇ ਵਿੱਚ ਜਾਣਗੇ ਅਤੇ ਇਹਨਾਂ ਵਿਲੇਜ ਡਿਫੈਂਸ ਕਮੇਟੀਆਂ ਨਾਲ ਮੀਟਿੰਗਾਂ ਵੀ ਕਰਨਗੇ ਅਤੇ ਇਹਨਾਂ ਤੋਂ ਜਿਹੜੀ ਇਨਫੋਰਮੇਸ਼ਨ ਵੀ ਲੈਣਗੇ ਕਿ ਜੇ ਕੋਈ ਪਿੰਡ ਦੇ ਵਿੱਚ ਵੇਚਦਾ ਹੈਗਾ ਤਾਂ ਉਸ 'ਤੇ ਕਾਰਵਾਈ ਕੀਤੀ ਜਾਵੇ, ਜੇ ਕੋਈ ਵਿਕਟਿਮ ਹੈਗਾ ਤਾਂ ਅਸੀਂ ਉਹਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਜਮ੍ਹਾਂ ਵੀ ਕਰਾਵਾਂਗੇ ਅਤੇ ਉਹਦਾ ਜਿਹੜਾ ਰੀਹੈਬਿਲਿਟੇਸ਼ਨ ਵੀ ਕਰਾਂਗੇ ਤਾਂ ਕਿ ਜਿਹੜਾ ਜਿਹੜਾ ਉਹਨੂੰ ਮੇਨ ਸਟਰੀਮ ਦੇ ਵਿੱਚ ਦੁਬਾਰਾ ਲਿਆਂਦਾ ਜਾਵੇ। ਇਸ ਤੋਂ ਇਲਾਵਾ ਤੁਹਾਨੂੰ ਜਿਵੇਂ ਦੱਸਿਆ ਕਿ ਅਵੇਅਰਨੈਸ ਹੈਗਾ, ਅਵੇਅਰਨੈਸ ਦਾ ਪਾਰਟ ਹੈ ਇਹ, ਅਸੀਂ ਇਹਦੇ ਵਿੱਚ ਖੇਡਾਂ ਕਰਵਾ ਰਹੇ ਹੈਗੇ ਹਾਂ।
ਜੀ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਫੁੱਟਬਾਲ ਵੱਡੇ ਟੂਰਨਾਮੈਂਟ ਦੀ ਜੇ ਗੱਲ ਕੀਤੀ ਜਾਵੇ?
ਦੇਖੋ ਜੀ, ਮੇਰਾ ਜਿਹੜੇ ਵੀ ਸਾਡੇ ਨੌਜਵਾਨ ਹੈ ਉਹਨਾਂ ਨੂੰ ਇਹੀ ਮੈਸੇਜ ਹੈਗਾ ਕਿ ਜਿਹੜਾ ਇਹ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਆਉਣ ਅਤੇ ਜਿਹੜੇ ਵਿਕਟਿਮ ਹੈਗੇ ਆ ਅਸੀਂ ਉਹਨਾਂ ਦੀ ਪੂਰੀ ਸਹਾਇਤਾ ਵੀ ਕਰਾਂਗੇ। ਇਹ ਉਹ ਸਾਡੀ ਸੁਸਾਇਟੀ ਦਾ ਹੀ ਪਾਰਟ ਨੇ, ਅਸੀਂ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਵੀ ਲੈ ਕੇ ਜਾਵਾਂਗੇ ਅਤੇ ਰੀਹੈਬਿਲਿਟੇਸ਼ਨ ਵੀ ਕਰਾਂਗੇ, ਅਤੇ ਜਿਹੜਾ ਜਿਹਨੇ ਕਿਸੇ ਨੇ ਜਾਣਾ ਹੈ, ਨਸ਼ਾ ਛੱਡਣਾ ਚਾਹੁੰਦਾ ਅਤੇ ਉਹ ਸਾਨੂੰ ਵੀ ਅਪਰੋਚ ਕਰ ਸਕਦੇ।
ਸਰ, ਜਿਹੜੇ ਪਲੇਅਰ ਬਣ ਜਾਂਦੇ ਆ, ਸਰਟੀਫਿਕੇਟ ਲੈ ਲੈਂਦੇ ਹੈਗੇ ਆ, ਵੱਡੀਆਂ ਜਿੱਤਾਂ ਪ੍ਰਾਪਤ ਕਰ ਲੈਂਦੇ ਆ, ਸਰਕਾਰ ਵੱਲੋਂ ਉਹਨਾਂ ਦੀ ਨੌਕਰੀ ਦੇ ਵਾਸਤੇ ਵੀ ਕੁਝ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਆ ਜੀ?
ਬਿਲਕੁਲ ਜੀ, ਬਿਲਕੁਲ। ਜਿਵੇਂ ਤੁਹਾਨੂੰ ਪਤਾ ਹੈ ਕਿ ਉਤਲੇ ਲੈਵਲ 'ਤੇ ਵੀ ਜਿਹੜੀ ਕਾਫੀ ਨੌਕਰੀਆਂ ਹੈਗੀਆਂ ਉਹ ਵੀ ਦਿੱਤੀਆਂ ਜਾ ਰਹੀਆਂ। ਅਸੀਂ ਲੋਕਲ ਲੈਵਲ 'ਤੇ ਵੀ ਜਿਹੜੀ ਸਾਡੀ ਇੰਡਸਟਰੀਜ਼ ਹੈਗੀਆਂ ਜਾਂ ਹੋਰ ਕਿਤੇ ਅਸੀਂ ਉਹਨਾਂ ਨੂੰ ਜਿਹੜੀ ਨੌਕਰੀ ਦਿਵਾਉਣ ਦੀ ਕੋਸ਼ਿਸ਼ ਕਰਾਂਗੇ।
ਜੀ ਮੈਂ ਜੀ
ਮੇਰਾ ਏਐਸਆਈ ਪ੍ਰਵੀਨ ਕੁਮਾਰ।
ਜੀ ਸਰ, ਅੱਜ ਵੱਡਾ ਜਿਹੜਾ ਇੱਥੇ ਫੁੱਟਬਾਲ ਮੈਚ ਕਰਵਾਇਆ ਜਾ ਰਿਹਾ, ਕਿਸ ਤਰ੍ਹਾਂ ਵੇਖਦੇ ਹੋ? ਨੌਜਵਾਨਾਂ ਨੂੰ ਸੇਧ ਦੇਣ ਦੀਆਂ ਵੱਡੀਆਂ ਗੱਲਾਂ ਮਹਿਕਮੇ ਵੱਲੋਂ ਵੀ ਕੀਤੀਆਂ ਜਾ ਰਹੀਆਂ ਤੇ ਜ਼ਰੂਰੀ ਵੀ ਹੈ। ਜੀ
ਬਿਲਕੁਲ ਸਰ, ਇਹ ਸਾਡੇ ਪੰਜਾਬ ਸਰਕਾਰ ਔਰ ਮਾਨਯੋਗ ਡੀਜੀਪੀ ਸਾਹਿਬ ਔਰ ਸਾਰੇ ਜਿੰਨੇ ਵੀ ਸਾਡੇ ਸੀਨੀਅਰ ਅਫਸਰ ਸਾਹਿਬਾਨ ਹੈ, ਮਾਨਯੋਗ ਐਸਐਸਪੀ ਸਾਹਿਬ, ਜੀਓ ਸਾਹਿਬਾਨ, ਸਾਰਿਆਂ ਦਾ ਸਾਡਾ ਮੇਨ ਮਕਸਦ ਇਹ ਹੈ ਕਿ ਨਸ਼ਿਆਂ ਨੂੰ ਜੜ੍ਹੋਂ ਖਤਮ ਕਰਕੇ ਇੱਕ ਸੋਹਣਾ ਪੰਜਾਬ, ਸੁਰੱਖਿਅਤ ਪੰਜਾਬ ਸਿਰਜੀਏ ਔਰ ਨੌਜਵਾਨਾਂ ਨੂੰ ਇੱਕ ਨਾਅਰਾ ਦਈਏ ਕਿ ਖੇਡਾਂ ਨੂੰ ਕਰੀਏ ਹਾਂ, ਨਸ਼ਿਆਂ ਨੂੰ ਕਰੀਏ ਨਾ।
ਜੀ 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 ਜੀ। ਵਾ ਇਹ ਕਿਉਂਕਿ ਇਹਦੇ ਨਾਲ ਹੀ ਗੱਲਾਂ ਕੀਤੀਆਂ ਜਾਣ, ਕਿਉਂਕਿ ਬੱਚਿਆਂ ਨੂੰ ਇੱਧਰ ਲਾਉਣ ਦੇ ਲਈ ਬਹੁਤ ਵੱਡਾ ਉਪਰਾਲਾ ਵੀ ਹੈ।
ਸਰ
ਜੇ ਨੌਜਵਾਨ ਪੀੜ੍ਹੀ ਨੂੰ ਬਚਾਉਣਾ ਹੈਗਾ, ਉਹਨਾਂ ਦੇ ਮਾਈਂਡ ਨੂੰ ਚੇਂਜ ਕਰਨ ਦੇ ਲਈ ਖੇਡਾਂ ਬਹੁਤ ਜ਼ਰੂਰੀ ਹੈ।
ਬਿਲਕੁਲ ਸਰ, ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ। ਮੈਂ ਕਹਿੰਦਾ ਕਿ ਜਿਸ ਵਿਅਕਤੀ ਨੂੰ ਖੇਡਾਂ ਦਾ ਨਸ਼ਾ ਲੱਗ ਜਾਂਦਾ, ਉਹਨੂੰ ਜ਼ਿੰਦਗੀ 'ਚ ਕਦੇ ਹੋਰ ਕੋਈ ਨਸ਼ਾ ਨਹੀਂ ਲੱਗਦਾ।
ਜੀ ਜੀ
ਔਰ ਸਾਡਾ ਸਾਰਿਆਂ ਦਾ, ਸਾਡੇ ਸਾਰੇ ਜਿੰਨੇ ਮੋਹਤਬਰ ਵਿਅਕਤੀ ਹਨ, ਮੈਂ ਪਿੰਡਾਂ ਦੇ ਸਰਪੰਚਾਂ, ਪੰਚਾਂ ਸਾਹਿਬਾਨ ਨੂੰ, ਹੋਰ ਜਿੰਨੇ ਵੀ ਸਾਰਿਆਂ ਨੂੰ ਇੱਕ ਬੇਨਤੀ ਕਰੂੰਗਾ ਕਿ ਸ਼ਾਮ ਨੂੰ ਪਿੰਡਾਂ ਦੀ ਗਰਾਊਂਡਾਂ ਦੇ ਵਿੱਚ ਜਾਣ, ਜਾ ਕੇ ਉੱਥੇ ਆਪਣੇ ਨੌਜਵਾਨਾਂ ਨੂੰ ਹੱਲਾਸ਼ੇਰੀ ਦੇਣ।
ਜੀ ਜੀ
ਮੈਂ ਸਮਝਦਾ ਕਿ ਜੇ ਤੁਸੀਂ ਸ਼ਾਮ ਨੂੰ ਇਹ ਚਾਰ ਪੰਜ ਕਿਲੋ ਦੁੱਧ ਜਾਂ ਦੋ ਦਰਜਨ ਕੇਲਿਆਂ ਦੀ ਲੈ ਕੇ ਜਾਂਦੇ ਹੋ, ਤੁਸੀਂ ਭਾਵੇਂ ਸਾਰੇ ਪਿੰਡ ਦੇ ਬੱਚੇ ਇਕੱਠੇ ਕਰ ਲਓ, ਚਾਹੇ ਸਾਰੇ ਪਿੰਡ ਦੇ ਬੱਚੇ, ਕਿਉਂਕਿ ਜਿਹੜੇ ਨਸ਼ੇ ਵਾਲੇ ਉਹ ਕੀ ਕਰਦੇ, ਉਹ ਵੀ ਬੱਚਿਆਂ ਨੂੰ ਕੋਲ ਕੋਲ ਖੜਾ ਕੇ ਨਸ਼ੇ ਨੂੰ ਲਾਉਂਦੇ।
ਜੀ ਵਾਹ ਜੀ ਵਾਹ। ਜੀ
ਜੇ ਅਸੀਂ ਉਹ ਚੀਜ਼ਾਂ ਅਪਣਾਈਏ ਕਿ ਆਪਣੇ ਸਾਰੇ ਪਿੰਡ ਦੇ ਜਾਣ, ਤਾਂ ਇੱਕ ਬੱਚਿਆਂ ਨੂੰ ਮੋਟੀਵੇਸ਼ਨ ਮਿਲਦੀ ਹੈ ਕਿ ਸਾਡੇ ਮੋਹਤਬਰ ਵਿਅਕਤੀ ਸਾਨੂੰ ਆ ਰਹੇ ਨੇ, ਸਾਡਾ ਸਾਥ ਦੇ ਰਹੇ ਨੇ।
ਜੀ ਜੀ ਜੀ
ਤਾਂ ਮੈਂ
ਕਿਉਂਕਿ ਦੇਖੋ ਸਰ, ਇਹਦੇ ਨਾਲ ਤਾਂ ਬੱਚਿਆਂ ਦੀ ਜ਼ਿੰਦਗੀ ਬਚ ਜਾਣੀ ਹੈ ਤੇ ਜਿਹੜੀ ਉਹ ਦੂਸਰੇ ਕਰਦੇ ਹੈਗੇ ਉਹਦੇ ਨਾਲ ਤਾਂ ਖਤਮ ਹੋ ਜਾਣੀ ਹੈ, ਪੀੜ੍ਹੀ ਖਤਮ ਹੋ ਜਾਣੀ ਹੈ।
ਸਰ ਬਿਲਕੁਲ ਬਿਲ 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 ਬਿਲਕੁਲ ਸਰ, ਤੁਸੀਂ ਬਿਲ ਬਿਲਕੁਲ ਸਰ, ਤੁਸੀਂ ਇਹ ਦੇਖ ਲਓ ਕਿ ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਨਸ਼ਿਆਂ ਕਰਕੇ ਨੌਜਵਾਨੀ ਤੋਂ, ਪਰ ਸਾਡਾ ਇਹ ਉਪਰਾਲਾ ਹੈ ਕਿ ਅਸੀਂ ਇਸ ਚੀਜ਼ ਨੂੰ ਮਤਲਬ ਕਿ ਆਪਾਂ ਜਿਹੜਾ ਹੈਗਾ ਖੇਡਾਂ ਨੂੰ ਪ੍ਰਮੋਟ ਕਰਨਾ ਔਰ ਨਸ਼ਿਆਂ ਨੂੰ ਨਾ ਕਰਨੀ।
ਕਿੰਨਾ ਵੱਡਾ ਨੁਕਸਾਨ ਜਿਹੜਾ ਹੈਗਾ ਹੋ ਰਿਹਾ। ਜੀ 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 ਜੀ
ਸਾਡੇ ਸਾਰੇ ਸੀਨੀਅਰ ਅਫਸਰ ਸਾਹਿਬਾਨ, ਸਾਡੇ ਸਾਰਿਆਂ ਦੇ ਬੇਨਤੀ ਹੈ ਔਰ ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਬੇਨਤੀ ਕਰੂੰਗਾ ਕਿ ਖੇਡਾਂ ਨੂੰ ਕਰੀਏ ਹਾਂ, ਨਸ਼ਿਆਂ ਨੂੰ ਕਰੀਏ ਨਾ।
ਜੀ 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 ਸ਼ੁਕਰੀਆ, ਬਹੁਤ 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 ਮਿਹਰਬਾਨੀ।
ਤੋ special thanks, thank you sir, thank you, ਬਹੁਤ ਬਹੁਤ ਸ਼ੁਕਰੀਆ ਸਰ।
ਹੋ ਅੱਜ ਦੇ ਮੈਚ ਨੂੰ?
ਬਹੁਤ ਵਧੀਆ ਜੀ, ਖੇਡਾਂ ਬੜਾ ਜ਼ਰੂਰੀ ਹੈ ਜੀ।
ਜੀ
ਫੁੱਟਬਾਲ ਹੋਇਆ, ਕਬੱਡੀ ਹੋਇਆ ਜਾਂ ਜਿੰਨੇ ਵੀ ਘੋਲ ਆਏ ਜੀ, ਬਹੁਤ ਵਧੀਆ ਆ, ਕਰਨੀ ਚਾਹੀਦੀਆਂ ਹਨ।
ਜੀ
ਨਸ਼ਾ ਨਹੀਂ ਕਰਨਾ ਕਰਨਾ ਚਾਹੀਦਾ, ਖੇਡਾਂ ਕਰਨੀਆਂ ਚਾਹੀਦੀਆਂ ਜੀ ਬੱਚਿਆਂ ਨੂੰ।
ਨਸ਼ੇ ਤੋਂ ਦੂਰ ਲੈ ਕੇ ਜਾਣ ਦੇ ਲਈ ਨੌਜਵਾਨਾਂ ਨੂੰ ਜਿਹੜੇ ਮੈਚਾਂ ਦੇ ਨਾਲ ਜੋੜਿਆ ਜਾ ਰਿਹਾ, ਖੇਡਾਂ ਨਾਲ ਜੋੜਿਆ, ਇਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਬਹੁਤ ਵਧੀਆ ਦੇਖਦਾ ਜੀ, ਇਹ ਨਸ਼ੇ ਦਾ ਬਹੁਤ ਕੋਹੜ ਹੈ ਜੀ ਜ਼ਿੰਦਗੀ ਦਾ ਅਤੇ ਖੇਡਾਂ ਬੱਚਿਆਂ ਨੂੰ ਕਰਨੀਆਂ ਚਾਹੀਦੀਆਂ ਹਨ ਅਤੇ ਜਿਹੜੇ ਕਰਵਾਉਂਦੇ ਉਹਨਾਂ ਦਾ ਬੜਾ ਧੰਨਵਾਦ ਹੈ ਜੀ। ਐਸ ਐਸ ਪੀ ਸਾਹਿਬ, ਪੁਲਿਸ ਡਿਪਾਰਟਮੈਂਟ, ਬਹੁਤ ਬਹੁਤ ਧੰਨਵਾਦ।
ਮੁਕਾਬਲਾ ਭਾਵੇਂ ਵੀ ਇੱਕ ਇੱਕ ਤੇ ਬਰਾਬਰ ਆ, ਵਾਈ ਐਫ ਸੀ ਸਲੋ ਤੇ ਡੇਲੀ ਮਾਰਨਿੰਗ ਫੁੱਟਬਾਲ ਕਲੱਬ ਨਵਾਂ ਸ਼ਹਿਰ ਵਿਚਕਾਰ, ਪਰ ਡੇਲੀ ਮਾਰਨਿੰਗ ਫੁੱਟਬਾਲ ਕਲੱਬ ਨੇ ਕਹਿੰਦੇ ਵੀ ਬਹੁਤ ਵਧੀਆ ਪ੍ਰਦਰਸ਼ਨ, ਬਹੁਤ ਵਧੀਆ ਮੁਕਾਬਲਾ ਕੀਤਾ ਗਿਆ। ਇਸ ਕਰਕੇ ਡੇਲੀ ਮਾਰਨਿੰਗ ਫੁੱਟਬਾਲ ਕਲੱਬ ਨੂੰ ਕਹਿੰਦੇ ਵੀ ਟਰੋਫੀ ਨਾਲ ਪ੍ਰਧਾਨ ਜੀ ਨੂੰ ਵੀ ਤਾੜੀਆਂ ਵਜਾ ਦਿਓ ਵੀ ਤਾੜੀਆਂ। ਬਹੁਤ ਵਧੀਆ ਪ੍ਰਦਰਸ਼ਨ ਡੇਲੀ ਮਾਰਨਿੰਗ ਫੁੱਟਬਾਲ ਕਲੱਬ ਨਵਾਂ ਸ਼ਹਿਰ ਦਾ। ਤੇ ਸਾਡੇ ਪ੍ਰਵੀਨ ਭਾਜੀ ਜਿਹੜੇ ਕਿ ਵਾਈ ਐਫ ਸੀ ਸਲੋ ਦੀ ਆਨ ਬਾਨ ਸ਼ਾਨ ਤੇ ਜਾਨ, ਸਾਡੇ ਐਡਵੋਕੇਟ ਸਾਹਿਬ, ਸਾਡੇ ਉਹਨਾਂ ਦੀ ਸਮੂਹ ਟੀਮ, ਸਾਡੇ ਢੀਂਡਸਾ ਸਾਹਿਬ ਤੇ ਸਾਰੇ ਖਿਡਾਰੀਆਂ ਦਾ ਤਹਿ ਦਿਲੋਂ ਧੰਨਵਾਦੀ ਆ।
ਤੇ ਨਾਲ ਹੀ ਧੰਨਵਾਦੀ ਹਾਂ ਮੈਂ ਸਾਡੇ ਮੀਡੀਆ ਵਾਲੇ ਵੀਰ, ਜਿਹੜੇ ਕਿ ਸਾਡੇ ਇਸ ਮੈਚ ਦੀ ਕਵਰੇਜ ਕਰਕੇ ਜਿਹੜੇ ਆ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾਉਂਦੇ ਆ। ਸੋ ਸ਼ਹੀਦ ਭਗਤ ਸਿੰਘ ਨਗਰ ਦੀ ਬਹੁਤ ਵਧੀਆ ਕੋਸ਼ਿਸ਼ ਹੈ ਕਿ ਨੌਜਵਾਨ ਪੀੜ੍ਹੀ ਨੂੰ ਆਪਾਂ ਗਰਾਊਂਡਾਂ ਦੇ ਨਾਲ ਜੋੜਨਾ, ਖੇਡਾਂ ਦੇ ਨਾਲ ਜੋੜਨਾ ਆ। ਇਸੇ ਲੜੀ ਤੇ ਜਿਹੜਾ ਮੈਚ ਕਰਵਾਇਆ ਗਿਆ ਤੇ ਕੱਲ ਨੂੰ ਜਿਹੜਾ ਆ ਐਸਐਨ ਕਾਲਜ ਬੰਗਾ ਵਿਖੇ ਜਿਹੜਾ ਮੁਕਾਬਲਾ ਹੋਊਗਾ ਤੇ ਬਹੁਤ ਵਧੀਆ ਕੋਸ਼ਿਸ਼ ਜਿਹੜੀ ਆ। ਸੋ ਅਸੀਂ ਐਸਐਸਪੀ ਸਾਹਿਬ ਤੇ ਉਹਨਾਂ ਦੀ ਸਮੂਹ ਟੀਮ ਦੇ ਤਹਿ ਦਿਲੋਂ ਧੰਨਵਾਦੀ ਆ ਵੀ ਐਸਐਨ ਕਾਲਜ ਬੰਗਾ ਵਿਖੇ ਜਿਹੜੇ ਆ ਚਾਲੀ ਪਲੱਸ ਦਾ ਜਿਹੜਾ ਮੈਚ ਹੋਣਾ ਆ, ਉਹਦੇ ਵਿੱਚ ਵੀ Aur block versus daily morning football club ਦਾ ਮੈਚ ਜਿਹੜਾ ਉੱਥੇ ਹੋਣਾ ਆ। ਸੋ ਸਾਰੇ ਦਰਸ਼ਕ ਵੀਰ ਜਿੰਨੇ ਵੀ ਇੱਥੇ ਪਹੁੰਚੇ ਆ, ਸਾਰਿਆਂ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਐਸਐਨ ਕਾਲਜ ਨਵਾਂ ਸ਼ਹਿਰ ਵਿਖੇ ਵੀ ਵੀ ਜ਼ਰੂਰ ਪਹੁੰਚਣ। ਸੋ ਮੈਂ ਸਾਰਿਆਂ ਦਾ ਤਹਿ ਦਿਲੋਂ।
ਦੇਸ਼ ਸੇਵਕ ਤੋਂ ਜਗਤਾਰ ਸਿੰਘ ਜੱਬੋਵਾਲ ਨੂੰ ਦਿਓ ਇਜਾਜ਼ਤ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਤਿੰਨ ਤੇਰਾਂ ਤੇ ਕਰੋ ਸੰਪਰਕ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।